ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ਹਿਰ ਕੋਟਕਪੂਰੇ ਦੇ ਵਿੱਚ, ਚੋਪੜੇ ਮਹੱਲੇ ਦੇ ਵਿੱਚ ਤੇ ਅਮਨਦੀਪ ਬਾਈ ਦੇ ਘਰੇ। ਬਾਈ ਦੇ ਕੋਲੇ ਤਿੰਨ ਮੱਝਾਂ ਵਿਕਾਊ ਆ ਮਿੱਤਰੋ ਅੱਜ। ਤਿੰਨਾਂ ਦੇ ਅੱਡੋ ਅੱਡੀ ਭਾਅ ਤੇ ਅੱਡੋ ਅੱਡੀ ਰਾਹ ਤੇ ਅੱਡੋ ਅੱਡੀ ਸਲਾਹ ਵਾਲੀਆਂ ਮੱਝਾਂ ਵਾ ਮਿੱਤਰੋ। ਜਿੰਨੇ ਕੁ ਤੁਸੀਂ ਪੈਸੇ ਲਾਉਣੇ ਹੋਣਗੇ ਉਹੋ ਜਿਹਾ ਤੁਹਾਨੂੰ ਜਾਨਵਰ ਮਿਲ ਜੂਗਾ। ਜਿੰਨਾ ਕੋ ਆਪਾਂ ਗੁੜ ਮਿੱਠਾ ਪਾਵਾਂਗੇ, ਗੁੜ ਪਾਵਾਂਗੇ, ਓਨਾ ਕੁ ਮਿੱਠਾ ਮਿਲ ਜਾਣਾ ਕਹਿੰਦੇ ਹੁੰਦੇ ਆ। ਆਓ ਸਾਰੀ ਗੱਲਬਾਤ ਕਰਦੇ ਆ ਬਾਈ ਅਮਨਦੀਪ ਦੇ ਨਾਲ। ਬਾਈ ਅਮਨਦੀਪ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਮਹਾਰਾਜ?
ਵਧੀਆ ਬਾਈ।
ਸਿਹਤਾਂ ਤੇ ਠੀਕ ਹੈ ਆਪਣਾ?
ਹਾਂ ਵਧੀਆ, ਚੜ੍ਹਦੀ ਕਲਾ ਬਾਈ।
ਚਲੋ ਸ਼ੁਕਰ ਆ। ਅੱਜ ਫਿਰ ਐਂ ਦੱਸ ਮੈਨੂੰ ਵੀ ਜਾਨਵਰ ਵਾਹਵਾ ਦਿਨਾਂ ਬਾਅਦ ਪਾਉਣ ਲੱਗੇ, ਕੀ ਕਾਰਨ?
ਉਹ ਯਾਰ ਵਿਆਹ ਕੇ ਜਾਂਦੀਆਂ ਸੱਜਣਾ ਮਈਆਂ ਲਿਆਉਣੀਆਂ, ਮਈਆਂ ਵਿਆਹ ਗਈਆਂ, ਝੋਟੀਆਂ ਪਹਿਲਣਾ ਆਉਂਦੀਆਂ, ਪਹਿਲਣਾ ਇੱਥੇ ਅਗਲਾ ਘਰੇ ਨਾ ਕਹਿੰਦਾ ਆਏ ਆ, ਆਪਾਂ ਮੰਡੀ ਵੇਚਣੇ ਆ, ਮੰਡੀ ਪਹਿਲਣ ਚੱਲੀ ਜਾਂਦੀ ਆ, ਤਾਂ ਕਰਕੇ ਮੈਂ ਘੱਟ ਪਈ ਆ।
ਹਾਂ, ਮੰਡੀ ਵੇਚ ਲਓ ਹਨਾ, ਫਿਰ ਵੀ ਚੱਲ ਹੀ ਜਾਂਦੀ, ਸਹੀ ਗੱਲ। ਠੀਕ ਆ ਵੀ ਚਲੋ ਦਿਹਾੜੀ ਬਣਨੀ ਚਾਹੀਦੀ ਭਾਈ ਹਨਾ, ਸਮਾਂ ਦਾ।
ਹਾਂ ਅੱਗੇ ਵੱਡੀਆਂ ਮਈਆਂ ਸੀਗੀਆਂ, ਉਹ ਵਿਕ ਗਈਆਂ, ਘਰੇ ਵਿਕ ਗਈਆਂ ਦੋ ਪਰਸੋਂ ਤੇ।
ਠੀਕ ਆ ਵੀਰੇ, ਠੀਕ ਆ, ਚਲੋ ਚੱਲੀ ਜਾਂਦਾ ਕੰਮ ਵੇ, ਚਲੋ ਸ਼ੁਕਰ ਆ ਬਾਈ।
ਹਾਂ ਨਹੀਂ ਵਧੀਆ ਕੰਮ ਚੱਲੇ ਬਾਬੇ ਦੀ ਕਿਰਪਾ।
ਅੱਜ ਬਾਈ ਫਿਰ ਕਿੰਨੇ ਜਾਨਵਰ ਦਿਖਾਵਾਂਗੇ?
ਤਿੰਨ ਆ ਬਈ, ਇੱਕ ਸੱਜਰ ਆ, ਇੱਕ ਗੱਭਣ, ਇੱਕ ਤੋਕੜ ਗੱਭਣ।
ਹਾਂ ਠੀਕ ਆ ਬਾਈ। ਹੋਰ ਬਾਈ ਫਿਰ ਅਮਨਦੀਪ ਚੜ੍ਹਦੀ ਕਲਾ ਜੀ ਸਾਰਾ?
ਹਾਂ ਵਧੀਆ ਬਈ ਵਧੀਆ।
ਅੱਛਾ, ਅੱਜ ਜਾਨਵਰ ਤਿੰਨ ਦਿਖਾ ਦਿੰਦੇ ਆਪਾਂ ਹਨਾ। ਤੇ ਬੱਲੀ ਮੈਂ ਦੀ ਕੀ ਡਿਟੇਲ ਆ ਬਾਈ?
ਬਈ ਬੱਲੀ ਮੈਂ ਪਰਸੋਂ ਆਈ ਆਪਣੇ ਕੋਲੇ, ਮੰਡੀ ਤੋਂ ਆਈ ਆ, ਅਜੇ ਮੈਂ ਬਾਜ਼ਾਰ ਚੋਂ ਪੂਰੀ ਨਿਕਲੀ ਨੀ ਗੀ।
ਪਰਸੋਂ ਆਈ ਆ। ਠੀਕ ਆ ਬਾਈ ਜੀ।
ਚਲੇ ਤੂੰ ਵੀਡੀਓ ਪਾਉਣੀ ਕਰਕੇ ਤੇ ਮੈਂ ਨਾਲ ਹੀ ਇਹੀ ਪਾ ਦਿੰਦੇ ਆ ਕਿ ਇੱਕ ਦਿਨ ਇਹਨੇ, ਹਾਂ ਇਹਨੇ ਚੱਲ ਇੱਕ ਦਿਨ ਦੁੱਧ ਆ ਜਾਣਾ ਦੁੱਧ ਪੂਰੇ ਦੇ ਦੁੱਧ ਮੈਂ ਤੇ ਹੁਣ ਵੀ 11-12 ਕਿਲੋ ਦੁੱਧ ਹੋਊਗਾ।
ਹਾਂ, ਨਹੀਂ ਤਾਂ ਬਾਈ ਦਾ ਕਹਿੰਦੇ ਮੈਨੂੰ ਕਹਿੰਦੇ ਬਾਈ ਰਹਿਣ ਦੀਏ, ਮੈਂ ਕਿਹਾ ਚੱਲ ਵਿਖਾ ਦੇਣੇ ਜੇ ਕਹਿੰਦੇ। ਕਿੰਨੇ ਦੁੱਧ ਚੱਲਦੀ ਹੁਣ ਵੀ ਹੈਗਾ?
ਹਾਂ ਦੁੱਧ ਬਾਈ ਦੇ ਵੀ 14-15 ਕਿਲੋ ਦਾ ਕਹਿੰਦੇ ਆ, ਪਰ 14 ਕਿਲੋ ਤੇ ਮੰਨ ਕੇ ਲੈ ਲਾ, ਦੇ ਦੂ ਆਰਾਮ ਨਾਲ ਦੇ ਦੂ।
ਕਿੰਨਾ ਦੁੱਧ ਤਾਂ ਦੱਸਿਆ ਸੀ ਇਹਨਾਂ ਨੇ ਬਾਈ? 14 ਤਾਂ ਦੇ ਦੂਗੀ ਮੈਂ, ਵੱਡੀ ਬਹੁਤ ਆ, ਪਿੱਛਾ ਪੁੱਛਾ ਬਹੁਤ ਡਬਲ ਯਾਰ ਆਪਾਂ ਨਾ।
ਵੱਡੀ ਵੱਡੀ ਮੈਂ ਬਹੁਤ ਆ ਸਰ ਵੀ ਆਪਣੇ ਭਾਅ ਵੀ ਉਹ ਹੋਣਗੇ ਜਿਹੜੇ ਲੋਕੀ ਤੋਕੜ ਵੇਚਦੇ ਆ।
ਅੱਛਾ, ਜਿੰਨੇ ਦੀ ਆਪਾਂ ਤੋਕੜਾ ਵੇਚਦੇ ਰਹੇ ਅੱਜ ਉਹਨੇ ਦੀਆਂ।
ਅੱਗੇ ਤੇਰੀ ਵੀਡੀਓ ਦੇ ਮੈਂ 2 ਮਹੀਨੇ ਪਹਿਲਾਂ ਤੋਕੜਾਂ ਵੇਚ ਗਿਆ ਇਹਨਾਂ ਨੇ,
ਹਾਂ ਵੀ ਸਹੀ ਗੱਲ ਹੈ। ਤੇ ਅੱਜ ਆਪਾਂ ਸੱਜਰ ਦੇ ਦੇਣੇ।
ਅੱਜ ਸੱਜੇ ਦੇ ਨਹੀਂ ਆ।
ਹਾਂ, ਕੱਟਾ ਮਾਰ ਕੇ ਕੱਟੀ ਬਈ।
ਆ ਕੱਟਾ
ਹਾਂ, ਸਮੇਂ ਸਮੇਂ ਦੀ ਰੁੱਤ ਦਾ ਮੇਵਾ।
ਬਸ ਰੁੱਤ ਕਰਕੇ ਆ, ਨਹੀਂ ਤਾਂ ਮੈਂ 1.5 ਲੱਖ ਦੀ ਸੀਗੀ ਹੁਣ ਆਰਾਮ ਨਾਲ ਹੱਥੋਂ ਐਟਮੀ 1.5 ਲੱਖ ਦੀ 1.60 ਦੀ ਜਿਹਨੂੰ ਮਰਜ਼ੀ ਫੜਾ ਦਿੰਦਾ।
ਹਾਂ ਹਾਂ, ਰੁੱਤ ਰੁੱਤ ਦਾ ਮੇਵਾ ਬਈ ਹਨਾ। ਹਾਂ, ਅੱਜ ਉਹੀ ਗੱਲ ਆ ਗਈ ਨਾ ਵੀ ਅਗਲਾ ਮੈਂ ਕਹਿ ਦਿੰਦਾ ਵੀ ਰੁੱਤ ਵਿਕਦੀ ਆ ਹਨਾ।
ਹਾਂ ਸਹੀ ਗੱਲ।
ਅੱਛਾ ਅਮਨਦੀਪ ਬਾਈ ਕਿੰਨੇ ਦੀ ਵੀਰੇ?
ਨਹੀਂ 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 ਬਸ ਪਤਾ
ਤੋਰਿਓ ਬਾਈ ਅਮਨਦੀਪ, ਕੱਢੀ ਬਾਹਰ ਨੂੰ ਭਰਾ ਇਹਨੂੰ ਖੋਲ ਦੇ।
ਤੋੜ ਦਾ ਇੱਕ ਮਿੰਟ ਮਾਂ ਪਤਾ
ਲੈ ਮਿੱਤਰੋ, ਥੋੜਾ ਜਿਹਾ ਸਾਡੇ ਤੋਂ ਉੱਪਰਾ ਕਰਦੀ ਆ ਤੇ ਬਾਕੀ ਤੁਹਾਨੂੰ ਆਪ ਵੀ ਪਤਾ ਲੱਗ
ਨਹੀਂ, ਇਹ ਕੱਟੇ ਦਾ ਕਰਦੀ ਤੇ ਉੱਪਰਾਂ ਨਹੀਂ, ਉਹ ਕੱਟੇ ਦਾ ਬਾਹਲਾ ਕਰਦੀ।
ਕੱਟੇ ਦਾ ਬੱਚੇ ਦਾ ਬਾਹਲਾ ਕਰਦੀ ਆ ਨਾ।
ਇੱਕ ਮੈਂ ਧਲਿਆਰਾ ਪਤਾ ਨਹੀਂ।
ਹਾਂ, ਇਹ ਵੀ ਗੱਲ ਹੈਗੀ ਆ।
ਆਇਆ ਪੁੱਤ
ਚੱਲ ਪੁੱਤ ਓਏ,
ਇੱਥੇ ਹੀ ਆ, ਇੱਥੇ ਆ, ਆ ਆ ਜਾ ਆ ਜਾ
ਕੀ ਗੱਲ ਆ ਪੁੱਤ, ਆਇਆ ਇੱਧਰ ਆਇਆ। ਨਹੀਂ ਠੀਕ ਹੈ ਯਾਰ। ਆਹ ਕੱਟਾ ਮਗਰ ਹੈ।
ਆ ਲੈ ਹੈਗਾ, ਲੈ ਫੜ ਲਾ
ਕਿੰਨੇ ਦਿਨਾਂ ਦਾ ਸੂਆ ਹੋਊਗਾ ਬਾਈ ਅਮਨਦੀਪ ਬਾਈ?
ਬਾਈ। 9-10 ਦੰਦ ਹੋ ਗਏ ਯਾਰ।
ਹੋ ਗਏ ਹੋਣਗੇ ਬਾਈ ਹਨਾ। ਵੱਡੀ ਵੱਡੀ ਮੈਂ ਚੰਗੀ ਆ ਬਾਈ।
ਮੈਂ ਬਹੁਤ ਵੱਡੀ ਹੈ ਯਾਰ ਸਰ ਬਿਆ, ਮੈਂ ਕੋਈ ਨਿੱਕੀ ਮੈਂ ਨਹੀਂ ਗੀ ਪੂਰੀ।
ਹਾਂ, ਖੁੱਲੀ ਡੁੱਲੀ ਮੈਂ ਆ। ਵੀ ਇਹ ਨਾ ਹੋਵੇ ਕਈ ਵਾਰੀ ਵੱਡੀ ਕੈਮਰੇ ਤੇ ਨਹੀਂ ਪਤਾ ਜੱਜਮੈਂਟ ਹੁੰਦੀ ਆਪਾਂ ਨੂੰ।
ਅਗਲਾ ਕਹੇ ਉਹੀ ਕਹਿੰਦਾ ਕਿ ਨਹੀਂ ਵੱਡੀ ਆ, ਵੱਡੀ ਬਹੁਤ ਆ, ਮੈਂ ਖੁੱਲੇ ਆ, ਮੈਂ
ਲੇਵੇ ਭਾਂਡੇ ਵੱਲੋਂ ਵੀ ਖਰੀ ਆ ਬਈ ਯਾਰ।
ਹੈਗੀ ਆ, ਚਵਾਈ ਹੋਣੀ ਆ।
ਹਾਂ, ਬਸ ਚੋ ਸ਼ਾਮ ਦਾ ਟਾਈਮ ਆ ਭਰਾਵੋ, ਖੜ ਨਹੀਂ ਲਾਇਆ ਹੋਇਆ ਇੱਥੇ, ਬਸ ਚੋਣੀਆਂ ਹੀ ਆ ਹੁਣ ਕਰਮ ਵਾਲਾ ਗਿਆ।
6:13 ਹੋਏ।
ਅੱਛਾ ਅਮਨਦੀਪ ਬਾਈ ਕਿੰਨੇ ਦੀ ਦੇ ਦਈਏ?
ਇਹ ਬਾਈ ਸਰਬਿਆ ਇੱਕ ਹੋਰ ਗੱਲ ਆ, ਮੈਂ ਸਵੇਰੇ ਵੀ ਆਪਣੀ 6:30 6:45 ਵਜੇ ਚੋਈ ਆ, ਉਹ ਵੀ ਇੰਨੇ ਵਜੇ ਚੋਈ ਵੀ ਆ।
ਠੀਕ ਆ ਬਾਈ, ਠੀਕ ਆ ਜੀ। ਕਿਉਂਕਿ ਆਪਣਾ ਟਾਈਮ ਹੀ 5 ਕੁ ਵਜੇ ਦਾ ਸੀਗਾ, ਆਪਾਂ ਉਸ ਹਿਸਾਬ ਤੇ ਖਾਲੀ ਕੀ ਮਹੀਂ ਛੱਡੀਆਂ।
ਕੋਈ ਬੰਦਾ, ਹਾਂ, ਕੋਈ ਬੰਦਾ ਦੋ ਟਾਈਮ ਮੈਂ ਟਾਈਮ ਟੂ ਟਾਈਮ ਚੋ ਕੇ ਲੈ, ਜਿੰਨਾ ਉਦੋਂ ਦੱਸਾਂਗੇ ਓਨਾ ਹੀ ਨਿਕਲੂਗਾ।
ਹਾਂ ਭਾਈ, 3 ਟਾਈਮ ਚੋਲੇ ਯਾਰ, ਬਾਅਦ ਲਾ ਪਾਉਣਾ ਦੋ।
ਹੁਣ ਮੈਂ 11 ਕਿਲੋ ਦੀ ਗਾਰੰਟੀ ਦੇਊਂਗਾ, ਠੀਕ ਆ ਨਾ?
ਹਾਂ ਸਹੀ ਗੱਲ ਆ ਬਾਈ। ਹਾਂ
ਹਾਂ, ਕੱਲ੍ਹ ਨੂੰ ਮੈਂ ਉਦੋਂ ਬਾਅਦ ਹੀ 12 ਕਰ ਜੇ, 11.5 13 ਕਰੇ, ਉਹ ਵੱਖ ਗੱਲ ਆ।
ਹਾਂ, ਇਹ ਅੱਜ ਕਿੰਨੇ ਦੀ ਦੇ ਦਿਆਂਗੇ ਬਾਈ?
ਇਹਦਾ ਮੁੱਲ ਕਰਾਈ ਜਿੰਨਾ ਮਰਜ਼ੀ ਕਰੇ, ਇਹਦਾ ਮੁੱਲ 1,30,000 ਤੇ ਮਾਣ ਤਾਣ ਮਾੜਾ ਮੋਟਾ ਹੋ ਜਾਊਗਾ ਬਸ, ਮਾੜਾ ਮੋਟਾ ਹੋਊ, ਬਾਹਲਾ ਨਹੀਂ ਹੋਣਾ।
ਮੈਂ ਇੱਕ ਤੀਹ ਜੋ ਮਾਨਤਾਨ ਕਰਦੇ। ਠੀਕ ਆ ਮਹਾਰਾਜ ਜੀ, ਠੀਕ ਆ। ਆ 2 ਨੰਬਰ ਵਾਲੀ ਮੱਝ ਜਿਹੜੀ ਬਾਈ।
2 ਨੰਬਰ ਵਾਲੀ ਦੂਜਾ ਸੂਆ ਬਈ, ਤੇ ਪਹਿਲੇ ਸੂਏ ਨੇ ਝੋਟੀ ਨੇ 12 ਕਿਲੋ ਦਿੱਤਾ, ਆਪਾਂ ਸ਼ਹਿਰੋਂ ਲਈਏ, ਕੋਈ ਝੋਟੀ ਬਾਹਰ ਦੂਰੋਂ ਨਹੀਂ ਲਈ ਗਈ।
ਠੀਕ ਆ, ਠੀਕ ਆ ਜੀ।
ਝੋਟੀ ਠੰਡੀ ਠੰਡੀ ਬਹੁਤ ਆ।
ਹਾਂ,
ਤੇ ਇਹਦੇ ਆਹ 17 ਤਰੀਕ ਨੂੰ ਦਿਨ ਪੂਰੇ ਇਹਦੇ।
ਆਹ 17 ਤਰੀਕ ਨੂੰ, ਅੱਜ 9 ਤਰੀਕ ਆ, 8 ਦਿਨ ਪਏ ਆ ਹਜੇ।
ਹਾਂ, 8 ਦਿਨ ਪਏ ਇਸ ਦਿਨ ਪੂਰੇ ਹੋਣ ਚ।
ਥੱਲੋਂ ਥੱਲੋਂ ਤਾਂ ਚੰਗੀ ਆ ਝੋਟੀ ਯਾਰ ਇਹ ਵੀ।
ਝੋਟੀ ਸਾਫ ਬਹੁਤ ਆ ਯਾਰ ਥੱਲੋਂ ਯਾਰ, ਵੱਡੀ ਵੱਡੀ ਇਹ ਬਹੁਤ ਆ।
ਨਹੀਂ ਥੱਲੀ ਸਾਰੀ ਚੰਗੀ ਆ ਯਾਰ ਬਾਈ। ਲਿਆ ਬਾਈ ਮੋੜ ਲਿਆ। ਦਿਨ ਹਜੇ ਹਫਤੇ 'ਚ ਤਾਂ ਇਹਨੇ ਕੁਛ ਦੀ ਕੁਛ ਬਣ ਜਾਣਾ।
ਹਾਂ ਹਾਂ, ਖੁੱਲੀ।
ਠੀਕ ਆ ਯਾਰ ਬਾਈ, ਮਾੜੀ ਨੀ ਗੀ। ਇਹ ਐਮਨ ਦੀ ਬਾਈ ਕਿੰਨਾ ਦੁੱਧ ਦੇ ਜੂਗੀ ਇਹ?
ਇਹਨੇ ਆ ਸਰ ਪਹਿਲੇ ਸੂਏ 12 ਦਿੱਤਾ, ਠੀਕ ਆ ਨਾ ਗੱਲ?
12 12 13 12 13 ਤੋਂ ਜਾਂਦੀ ਨਹੀਂ।
ਹੁਣ ਗਾਂਹ ਯਾਰ ਮੈਂ ਸੂਈ ਤੇ ਆਈ, ਮੈਂ ਬੜਾਈਆਂ ਕਰੀ ਜਾਵਾਂ, ਠੀਕ ਆ ਨਾ? ਇਹਦੇ ਵਿੱਚ 13, ਇਹਦੇ ਵਿੱਚ 12, ਇਹਦੇ ਵਿੱਚ 14 ਆ, 12 ਕੁ ਮੰਨ ਕੇ ਅਗਲਾ ਲੈ ਜਾਵੇ ਯਾਰ, ਠੀਕ ਆ ਨਾ?
ਹਾਂ ਹਾਂ, ਇਹਦਾ ਹਜੇ ਕੋਈ ਭੇਤ ਨਹੀਂ। ਹਾਂ, ਹਜੇ ਆਪਾਂ ਨੂੰ ਭੇਤ ਹੀ ਨਹੀਂ ਜਦੋਂ ਹਨਾ।
ਜਦੋਂ ਆਪਾਂ ਯਾਰ ਚੋ ਅਗਲੇ ਨੇ ਕਿਹਾ ਆਪਾਂ ਨੂੰ 12 ਕਿਲੋ ਆ, ਹਾਂ ਝੋਟੀ ਹਜੇ ਕੱਚੀ ਆ ਤੇ ਬਣੂ ਬਣੂ ਚੰਗੀ ਥੱਲੋਂ।
ਹਾਂ ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹਦਾ ਮੁੱਲ 1.25 ਆ, ਕਰ ਦਿਆਂਗੇ ਮਾਨਤਾ
1.25 ਮਾਨਤਨ ਕਰ ਦਿਆਂਗੇ ਵਿੱਚ। ਠੀਕ ਹੈ ਬਾਈ। ਹਾਂ ਬਾਈ ਅਮਨਦੀਪ, ਜੇ ਅੱਜ ਇਹ ਕਿੰਨੇ ਦੀ ਦੇਣੀ ਆ ਕਹੀ ਆਪਾਂ ਝੋਟੀ 1.25 ਦੀ ਤੋਕੜ ਕਰਕੇ ਕਿੰਨੇ ਦੀ ਲੈ ਲਾਂਗੇ ਆਪਾਂ?
1.25 ਜੋ ਮਾਨਤਾ ਕਰ। ਤੂੰ ਮੈਨੂੰ ਲੈ, ਇਹ ਝੋਟੀ ਆਈ ਹੋਵੇ, ਪਰ ਇਹ ਨਾ ਹੋਵੇ ਮੁੜ ਕੇ ਖੜਕਾ ਦੇਵੇ।
ਹਾਂ, ਲਿੱਸੀ ਨਾ ਹੋਵੇ। ਹਾਂ ਹਾਂ
ਝੋਟੀ ਰਾਜੀ ਹੋਵੇ, ਜਦੋਂ ਅਗਲੇ ਕੋਲ 2.5 ਕਿਲੋ ਦੁੱਧ ਆ ਗਈ ਨਾ, ਗੱਭਣ ਹੋਵੇ 4 ਕੁ ਮਹੀਨਿਆਂ ਦੀ, ਤੇ ਮੈਨੂੰ ਲੱਖ ਦੀ ਦੇਣਾ,
ਹਾਂ ਹਾਂ, ਤਾਂ ਤੈਨੂੰ ਫੋਨ ਲਾ ਦੇਵੇ ਬਸ। ਠੀਕ ਆ ਬਾਈ, ਓਕੇ। ਲੈ ਫਿਰ ਕੀ ਮਾੜੀ ਆ ਯਾਰ, 25,000 ਦੇ ਸਾਲ ਤੋਂ ਸੂਆ ਦੁੱਧ ਦਾ ਪੀ ਲੈਣਾ ਨਾ।
ਮੈਨੂੰ ਦੇਣ ਲੱਖ ਦੀ। ਹਾਂ,
ਤੇ ਬਾਈ ਉਹ ਪਰਲੀ ਤੋਕੜ ਗੱਬਣ,
ਉਹ ਬਈ ਆਪਣੇ ਕੋਲੋਂ ਮੈਂ 200 ਰੁਪਏ ਪਹਿਲੇ ਵੀ ਘਰ ਰੱਖੀ ਮੈਂ, ਸੱਜਰ ਮੈਂ ਸੀ ਆਪਣੀ।
ਹਾਂ ਘਰੇ ਰੱਖੀ ਮੈਂ ਘਰ ਦੀ ਆ। ਹਾਂ
ਹੁਣ ਦੁੱਧ 9 ਹੋ ਜੇ 10 ਹੋ ਜੇ, ਤੇ 3 ਮਹੀਨੇ ਦੀ ਗੱਭੋ ਚਲੀ ਆ।
ਠੀਕ ਆ, ਚੈੱਕ ਪਾਸ ਆ।
ਮੈਂ ਕਰਾਈ ਆ ਚੈੱਕ ਆਪ, ਮੈਂ ਕਰਾਈ ਆ।
ਠੀਕ ਆ ਬਾਈ, ਠੀਕ ਆ। ਤੇ ਬਾਈ ਫਿਰ ਚੋਣ ਚਾਣ ਕਿਵੇਂ ਲੱਗਾ ਇਹਨੂੰ?
ਚੋਣ ਚਾਣ ਬਹੁਤ ਪੋਲਾ, ਪਰ ਉਹ ਮਿਲਦੀ ਬੁੜੀਆਂ ਤੋਂ ਆ ਭਰਾਵਾ, ਮੈਂ ਨਹੀਂ ਚੋਂਦਾਗਾ, ਠੀਕ ਆ ਨਾ ਗੱਲ?
ਬੁੜੀਆਂ ਤੋਂ। ਠੀਕ ਆ ਬਾਈ, ਸਿਆਣੀ ਗੱਲ ਆ।
ਹਜਾ ਮੈਂ ਤਾਂ 10 ਕਿਲੋ ਹੋਊਗਾ ਥੱਲੇ।
ਦੁੱਧ 8 ਕਿਲੋ ਹੈ ਹੁਣ ਇਹਦੇ ਥੱਲੇ।
ਹਾਂ, ਹੁਣ ਹੋਊਗਾ 10 ਕਿਲੋ, 9 ਕਰਕੇ ਲੈ ਜੇ ਅਗਲਾ।
ਕਿਆ ਬਾਤ ਆ ਯਾਰ। ਠੀਕ ਆ ਬਾਈ, ਮਿਲਦੀ ਬੁੜੀਆਂ ਤੋਂ ਆ, ਦੁੱਧ 10 ਕਿਲੋ ਆ।
ਹਾਂ, ਇੱਕ ਅੱਧਾ ਦਿਨ ਕਰੂਗੀ, ਜੇ ਉੱਪਰ ਜਾ ਕੇ ਇੱਕ ਬੁੜੀ ਤੇ ਬੰਦਾ ਬਹਿ ਜੇ, ਕੋਈ ਬੰਦੇ ਦੀ ਮਿਲੂਗੀ। ਅੱਗੇ ਤੇਰਾ ਮੁੰਡਾ ਆਪਣੇ, ਅੱਗੇ ਨੇ ਮੁੰਡਾ ਸੀ ਆਪਣੇ ਗੁਰੀ, ਉਹ ਚੋਂਦਾ ਸੀ ਇਹਨੂੰ, ਉਹ ਚੋਂਦਾ ਹੀ ਸੀਗਾ।
ਬਸ ਠੀਕ ਆ, ਸੀਲ ਆ ਮੈਂ ਜਾਣੀ ਕਿ ਤੂੰ ਚੋਈ ਹੋਈ ਆ। ਹਾਂ ਚੋਂਦਾ ਹੀ ਸੀ। ਹਾਂ ਹਾਂ, ਕਿੰਨੇ ਦੀ ਦੇ ਦੇਂਗੇ ਬਾਈ?
ਹਾਂ ਬਸ ਇਹਦਾ ਮੁੱਲ 75,000 ਕਰਾ ਲਏ, ਕਿੰਨਾ ਕਰਾ ਲਏ, ਇਹ 70 ਹੀ ਦੇ ਦਾਂਗੇ ਮੈਂ।
ਠੀਕ ਆ ਯਾਰ ਬਾਈ, ਫਿਰ ਕੀ ਮਾੜੇ, 10 ਕਿਲੋ ਦੁੱਧ ਵੀ ਦੇ ਦੇਣਾ ਅੱਜ।
65 68,000 ਦੇ ਕੱਟਿਆਂ ਵਾਲੇ ਮੰਗਦੇ, ਮੈਂ ਕਿਹਾ ਯਾਰ ਨਹੀਂ, ਮੈਂ ਗੱਭਣਾ ਇੱਕ ਦੁੱਧ ਬਹੁਤ ਆ ਮੈਂ ਥੱਲੇ।
ਹਾਂ ਨਹੀਂ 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 ਨਹੀਂ, ਲੋੜ ਹੀ ਨਹੀਂ ਯਾਰ। ਠੀਕ ਆ ਬਾਈ, ਓਕੇ ਆ ਜਮਾ।
ਮੇਰੇ ਕੋਲ ਕੱਲ੍ਹ ਆਏ, ਕਹਿੰਦੇ, ਮੈਂ ਕਿਹਾ ਯਾਰ ਅਸੀਂ ਕਿਉਂ ਦੇਵਾਂ ਯਾਰ, ਕੋਈ ਦੁੱਧ ਪੀਣਾ ਲੈ ਜੂ, ਕੋਈ ਰੱਖਣ ਵਾਲਾ ਯਾਰ।
ਨਹੀਂ ਕਾਹਤੋਂ ਯਾਰ ਕਰਮ, ਨਾ ਨਾ ਨਾ, ਆਪਾਂ ਤਾਂ ਬਾਈ ਬਚਾਉਣੇ ਆ ਮਿਹਨਤ ਕਰਕੇ ਬਾਈ, ਲੋਕ ਕਹਿ ਦਿੰਦੇ ਆ।
ਹਾਂ, ਮੈਂ ਦੁੱਧ ਪੂਰੇ ਮੰਨ ਲਓ 12 ਕਿਲੋ ਵਾਲੀ ਮੈਂ ਲੈਂਦਾ ਅਗਲਾ, ਤੇ 2-2.5 ਕਿਲੋ ਬੱਚਾ ਛੱਡ ਕੇ ਮਗਰ 8 ਹੀ ਚਵਾਉਂਦੀ ਆ ਹੈਂ।
ਹਾਂ,
ਤੇ ਇਹ 9 9.5 ਕਿਲੋ ਖੁੱਲਾ 10 ਹੋਊਗਾ,
ਸਹੀ ਗੱਲ ਆ ਬਾਈ। ਉਹਨਾਂ ਹੀ ਦੁੱਧ, ਉਹਨਾਂ ਹੀ ਭਾਂਡੇ 'ਚ ਇਹਨੇ ਪਾਈ ਜਾਣਾ ਹਨਾ।
9 ਕਰਕੇ ਲਿਜਾਵੇ ਯਾਰ ਦੁੱਧ 10 ਹੋਊ।
ਅੱਛਾ ਇੱਕ ਗੱਲ ਬਾਈ ਹੋਰ ਆ, ਮੈਨੂੰ ਕਈ ਭਰਾ ਪੁੱਛਦੇ ਕਿ ਅਮਨਦੀਪ ਨੂੰ ਪੁੱਛੀ ਵਧੀਆ ਰਹਿੰਦਾ, ਕੀ ਖੁਰਾਕ ਕੀ ਪਾਉਣਾ ਉਹਨਾਂ ਤੋਂ ਯਾਰ?
ਬਈ ਆਪਾਂ ਤਾਂ ਫੀਡ ਤੇ ਪਾਈ ਆਟਾ ਬਸ, ਚੱਕੀ ਆ ਲਈਦਾ ਬਈ, ਜਿਹੜਾ ਖਾਣ ਨੂੰ ਆਟਾ ਨਾ ਉਹ ਪਾਉਣੇ ਆਪਾਂ।
ਫੀਡ ਤੇ ਆਟਾ। ਮੈਂ ਆਟਾ ਜਿਹੜਾ ਚੱਕੀ ਵਾਲਾ ਇਕੱਲਾ ਕਿ ਚਿੱਟਾ ਆਟਾ ਵੱਜਦਾ? ਠੀਕ ਹੈ, ਜਿਹੜਾ ਬੱਚਾ
ਆਪਾਂ ਇਹ ਨਹੀਂ ਵੀ ਚੱਕੀ ਤੋਂ ਦਾਣਾ ਬਣਿਆ ਲੈ ਲਿਆ, ਆਪਾਂ ਉਹਨੂੰ ਕਹਿਣਾ ਵੀ
ਹਾਂ ਆਟਾ ਤੇ ਦਾਣਾ ਫੀਡ ਤੇ ਬਸ ਇਹ ਹੈ।
ਅਗਲੇ ਨੇ ਚੱਕੀ ਵਾਲੇ ਨੂੰ ਇਹ ਕਹਿਣਾ ਵੀ ਖਾਣਾ ਅਸੀਂ ਤਾਂ ਲੈਣਾ, ਇਹ ਨਹੀਂ ਗਾ ਉਹਦੇ ਵਿੱਚ ਅਗਲਾ ਭੈਣ ਚੋ ਰਲਾ ਦੂਗੀ, ਖੇਸ ਵਾਰ ਲਾ ਦੂਗਾ।
ਹੂੰ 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 ਠੀਕ। ਤੇ ਬਾਈ ਫਿਰ ਨੰਬਰ 9419 9419।
ਬਾਕੀ ਯਾਰ ਤਿੰਨ 61 4 61 61 4। ਬਾਕੀ ਯਾਰ 3 ਦਿਨ ਪਹੂ ਰਹਿੰਦਾ, 2 ਦਿਨ ਰਹਿ ਗਏ ਯਾਰ, ਕੀ ਇਹ ਚ ਮੈਂ ਪਾ ਦੂੰ, ਕੀ ਇਹ ਘਟਾ ਲੂੰਗਾ
ਲੈ ਮੈਂ ਹਾਂ ਇੰਨੀ ਕੋਈ ਸਹੀ ਹੈ। ਇਹ ਗੱਲ ਆ ਵੀ ਜੇ ਪੱਕਾ ਦੁੱਧ ਲੈਣਾ ਮੇਰੇ ਹਿਸਾਬ ਦੇ ਨਾਲ ਤਾਂ ਇਹ ਗੱਲ ਮੈਂ ਜਿਹੜੀ ਨੋਟ ਕੀਤੀ ਹੈ।
ਯਾਰ। ਉਹ ਮੈਂ ਮੇਰੇ ਉਲਟ ਕੀ ਆਉਂਦੀ 10 ਕਿਲੋ, ਮੈਂ 13-14 ਕਿਲੋ ਸੀਗਾ, ਹੁਣ 10 ਕਿਲੋ ਦੇ ਨੌ।
ਹਾਂ ਹੂੰ ਇੱਕ ਅਮਨਦੀਪ ਬਾਈ ਹੋਰ ਗੱਲ ਆ, ਮੈਂ ਤਾਂ ਇਹ ਆਣਾ ਜੇ ਕਿਹੜੇ ਪੱਕੇ ਪਸ਼ੂ ਜਿਵੇਂ ਘਰੇ ਦੁੱਧ ਚੋਣਾ ਹਨਾ, ਮਜਾਰੀ ਫੀਡ ਨਾਲੋਂ ਜਿਵੇਂ ਦੋ ਤਿੰਨ ਚੀਜ਼ਾਂ ਲਿਆ ਕੇ ਵਾਲ ਕੇ ਪਾਈ ਜਾਣ।
ਬਈ ਮੈਂ ਤਾਂ ਮਿੱਤਲ ਪਾਉਣਾ ਯਾਰ ਫੀਡ ਯਾਰ, ਇੱਥੋਂ ਵਧੀਆ ਲੈਣਾ ਫੀਡ ਨਜ਼ਾਰੇਦਾਰ, ਉਹਦੇ 1500 ਦਾ ਗੱਟਾ ਬਈ।
ਮਿੱਤਲ ਠੀਕ ਆ, ਵਧੀਆ ਰਿਜ਼ਲਟ ਹੈ। ਬਸ ਠੀਕ ਆ ਬਾਈ। ਲੈ ਬਾਈ ਉਹ ਬਾਈ ਬਾਹਲਾ ਫਾਇਦਾ ਕੋਈ ਨਹੀਂ, ਸਹੀ ਗੱਲ ਆ ਬਾਈ, ਬਚਾਓ ਵੀ ਭਰਾਵੋ ਕੁਝ ਬਚੇ ਹੀ ਨਾ ਫਾਇਦਾ ਕਿੱਦਾਂ ਹੁੰਦਾ ਪੁੱਤ।
ਐਵੇਂ ਮੈਂ ਤਾਂ ਕੋਈ ਬਾਹਲੀਆਂ ਕੰਪਨੀਆਂ ਦੀ ਕਿਸੇ ਦੀ ਵਡਿਆਈ ਨਹੀਂ ਕਰਦਾ। ਨਹੀਂ ਸਹੀ ਗੱਲ ਆ, ਝੋਟੀਆਂ ਆਪਣੀਆਂ ਵਧੀਆ ਸਾਰੀਆਂ। ਹੁਣ ਮੈਨੂੰ ਬੰਦਾ ਕਹਿੰਦਾ ਰਾਮਪੁਰੇ ਪਾ ਦੇ, ਉਹ ਧਨੌਲੇ ਪਾ ਦੇ, ਮੈਂ ਕਿਹਾ ਨਹੀਂ ਯਾਰ ਘਰੇ ਵੇਚ ਲਾਂਗੇ।
ਹੂੰ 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 ਨਹੀਂ ਬਾ ਇੱਥੇ ਵੇਚ ਲੈਣੀਆਂ। ਤੇ ਆ ਵੀ ਮਿੱਤਰੋ,
ਐਡੀ ਮੈਂ ਯਾਰ ਮਿਲਦੀ ਸਿਰਫ ਇੱਕ ਐਡੀ ਮੈਂ।
ਹਾਂ ਬਹੁਤ ਵੱਡੀ ਡਬਲ ਮੈਂ ਆ ਬਾਈ। ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ ਦੋਸਤੋ, ਜਲਦ ਮਿਲਦੇ ਆ ਫਿਰ ਕਿਸੇ ਨਵੇਂ ਵਿਸ਼ੇ ਦੇ ਨਾਲ। ਜਲਦ ਜਿਉਂਦੇ ਰਹੋ, ਸਾਡੇ ਨਾਲ ਜੁੜੇ ਰਹੋ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਇਜਾਜ਼ਤ ਵੱਲ ਨੂੰ ਵੱਧਦੇ ਆ, ਸਰਬਾ ਗਿੱਲ ਮੁੱਦਕੀ।